Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਹਾਜ਼ਰ ਹੋ ਰਿਹਾ। ਅ, ਮੰਗਲਵਾਰ ਦੀ ਰਾਤ ਅ, ਇੱਕ ਲੜਕਾ ਪੰਦਰਾਂ ਸਾਲਾਂ ਦਾ ਆਪਣੀ ਮਾਤਾ ਦੇ ਨਾਲ ਅ, ਉਹ ਡੌਗ ਨੂੰ ਸੈਰ ਕਰਵਾਉਣ ਲਈ ਗਿਆ ਹੋਇਆ ਸੀਗਾ। ਅ, ਜਦੋਂ ਉਹ ਰਾਤ ਨੂੰ ਤੁਰੇ ਜਾ ਰਿਹਾ ਸੀ ਤਾਂ ਪਿੱਛੇ ਪਿੱਛੇ ਲੜਕਾ ਸੀ, ਮੂਹਰੇ ਮਾਂ ਜਾ ਰਹੀ ਸੀ ਤੇ ਨਾਲ ਉਹਨਾਂ ਦਾ ਡੌਗ ਸੀਗਾ। ਜਦ ਨੂੰ ਇੱਕ ਬੰਦਾ ਪਿੱਛੋਂ ਆਉਂਦਾ ਔਰ ਉਹਨੇ ਆ ਕੇ ਉਸ ਪੰਦਰਾਂ ਸਾਲਾਂ ਵਾਲੇ ਲੜਕੇ ਦੇ ਉੱਤੇ ਅਟੈਕ ਕਰ ਦਿੱਤਾ ਔਰ ਉਹ ਚਾਕੂ ਨਾਲ ਹਮਲਾ ਕੀਤਾ, ਜਿਹਦੇ ਨਾਲ ਉਹ ਮੁੰਡਾ ਫੱਟੜ ਹੋ ਗਿਆ। ਅ, ਐਂਬੂਲੈਂਸ ਨੂੰ ਕਾਲ ਕੀਤਾ ਗਿਆ, ਪੁਲਿਸ ਨੂੰ ਕਾਲ ਕੀਤਾ। ਜਦ ਤੱਕ ਉਹ ਉੱਥੇ ਪਹੁੰਚੇ ਆ, ਆ ਕੇ ਉਹਨਾਂ ਨੇ ਕੋਸ਼ਿਸ਼ ਕੀਤੀ ਆ ਉਸ ਲੜਕੇ ਨੂੰ ਬਚਾਉਣ ਦੀ, ਪਰ ਉਹਦੀ ਉੱਥੇ ਮੌਕੇ ਤੇ ਹੀ ਮੌਤ ਹੋ ਜਾਂਦੀ ਆ, ਉਹਨੂੰ ਬਚਾ ਨਹੀਂ ਸਕੇ। ਇਹ ਅ, ਕਹਾਣੀ ਹੋਈ ਆ। ਔਰ ਉਹ ਅ, ਜਿਹੜੀ ਉਸ ਲੜਕੇ ਦੀ ਮਾਤਾ, ਉਹਦਾ ਕਹਿਣਾ ਆ ਵੀ ਇਹ ਜਿਹੜਾ ਅਟੈਕ ਹੋਇਆ, ਇਹ ਇੱਕ ਕਿਸਮ ਦਾ ਨਾ ਮੈਂਟਲ ਕੋਈ ਐਪੀਸੋਡ ਹੋਇਆ ਬੰਦੇ ਦੇ ਨਾਲ, ਜਿਹਨੇ ਉੱਠ ਕੇ ਇਸ ਤਰ੍ਹਾਂ ਦਾ ਹਮਲਾ ਉਹਦੇ ਤੇ ਕਰ ਦਿੱਤਾ ਲੜਕੇ ਦੇ ਉੱਤੇ ਔਰ ਉਹਦੀ ਮੌਤ ਹੋ ਗਈ। ਹੁਣ ਜਿਹੜੇ ਸਕੂਲ ਦੇ ਵਿੱਚ ਉਹ ਲੜਕਾ ਪੜ੍ਹਦਾ ਸੀਗਾ ਜੀ, ਸੇਂਟ ਅਲਬਰਟ ਦਾ ਪਬਲਿਕ ਸਕੂਲ ਹੈਗਾ, ਉਹਨਾਂ ਨੇ ਇੱਕ ਸਟੇਟਮੈਂਟ ਰਿਲੀਜ਼ ਕੀਤੀ ਹੈ ਜਿਹਦੇ ਵਿੱਚ ਉਹਨਾਂ ਲੜਕੇ ਦਾ ਨਾਂ ਦੱਸਿਆ ਆ, ਬ੍ਰੋਡਨ ਰਡਮਸਕੇ, ਗ੍ਰੇਡ ਨੌਂ ਦਾ ਸਟੂਡੈਂਟ ਸੀਗਾ, ਲੋਰਨ ਏਕਨਜ਼ ਜੂਨੀਅਰ ਹਾਈ ਸਕੂਲ ਦੇ ਵਿੱਚ ਉਹ ਪੜ੍ਹਦਾ ਸੀ। ਔਰ ਉਹਨਾਂ ਨੇ ਇਹ ਵੀ ਸਟੇਟਮੈਂਟ ਜਾਰੀ ਕੀਤੀ ਹੈ ਵੀ ਉੱਥੋਂ ਦੇ ਜਿਹੜੇ ਟੀਚਰ ਨੇ, ਸਟੂਡੈਂਟ ਨੇ, ਉਹ ਉਹਨਾਂ ਨੂੰ ਬੜਾ ਇਸ ਗੱਲ ਦਾ ਦੁੱਖ ਹੋਇਆ ਉਸ ਲੜਕੇ ਦਾ, ਔਰ ਉਹ ਕਹਿੰਦੇ ਵੀ ਬਹੁਤ ਵੱਡਾ ਸਾਨੂੰ ਇਹ ਲਾਸ ਹੋਇਆ ਉਸ ਬੱਚੇ ਦਾ ਇਸ ਦੁਨੀਆ ਤੋਂ ਜਾਣ ਦਾ। ਤੇ ਉਹਨਾਂ ਨੇ ਫੈਸਲਾ ਕੀਤਾ ਵੀ ਉਹਨਾਂ ਦੇ ਸਕੂਲ ਦੇ ਜਿਹੜੇ ਝੰਡੇ ਹੈਗੇ ਆ, ਉਹਨਾਂ ਨੂੰ ਨੀਵਾਂ ਕੀਤਾ ਜਾਵੇਗਾ ਉਸ ਬੱਚੇ ਦੀ ਯਾਦ ਦੇ ਵਿੱਚ। ਔਰ ਪੁਲਿਸ ਨੇ ਉਹ ਜਿਹੜਾ ਦੂਸਰਾ ਵਿਅਕਤੀ ਸੀ ਜੀ, ਉਹਨੂੰ ਜਿਹਨੇ ਹਮਲਾ ਕੀਤਾ, ਉਹ ਉਹਨਾਂ ਦੇ ਅ, ਉਹਨੂੰ ਫੜ ਲਿਆ ਉਹਨਾਂ ਨੇ ਤੇ ਉਹ ਅੰਡਰ ਉਹਨਾਂ ਦੀ ਅਰੈਸਟ ਕੀਤਾ ਹੋਇਆ ਹੈਗਾ ਇਸ ਵੇਲੇ। ਅ, ਯਾਦ ਰਹੇ ਕਿ ਅ, ਪਿਛਲੇ ਮਈ ਦੇ ਵਿੱਚ ਹੀ ਇਦਾਂ ਦੀ ਘਟਨਾ ਇੱਧਰ ਇੱਕ ਸਾਊਥ ਸਾਈਡ ਦੇ ਵਿੱਚ ਵਾਪਰੀ ਸੀਗੀ, ਅ, ਜਦੋਂ ਇੱਕ ਔਰਤ ਅ, ਕੈਰੋਲਾਈਨ ਰੋਬਲੀਅਰਡ, ਪੈਂਤੀ, ਪੈਂਤੀ ਸਾਲਾਂ ਦੀ, ਉਹ ਆਪਣੇ ਗਿਆਰਾਂ ਸਾਲਾਂ ਦੇ ਸਾਰਾ ਮਿਲਰ ਦੇ ਨਾਲ, ਉਹਨਾਂ ਦੋਨਾਂ ਨੂੰ ਜੀ ਇੱਥੇ ਵੀ ਹਮਲਾ ਜਿਹੜਾ ਕੀਤਾ ਗਿਆ ਸੀ, ਚਾਕੂ ਨਾਲ ਹੀ ਕੀਤਾ ਗਿਆ ਸੀਗਾ। ਔਰ ਇਹ ਸਕੂਲ ਸੀਗਾ ਕਰਾਫਰਡ ਪਲੇਨ ਸਕੂਲ ਸਾਊਥ ਸਾਈਡ ਦੇ ਵਿੱਚ। ਔਰ ਬਾਅਦ ਦੇ ਵਿੱਚ ਪੁਲਿਸ ਨੇ ਉਹ ਜਿਹੜਾ ਵਿਅਕਤੀ ਮਾਰਨ ਵਾਲਾ ਸੀਗਾ, ਅ, ਮੋਰਟਰ ਮਾਸ਼ਰ, ਅ, ਉਹ ਹਸਪਤਾਲ ਦੇ ਵਿੱਚ ਜਾ ਕੇ ਪੰਜਾਂ ਦਿਨਾਂ ਵਿੱਚ ਉਹਦੀ ਬੰਦੇ ਦੀ ਮੌਤ ਹੋ ਜਾਂਦੀ ਸੀਗੀ, ਕਿਉਂਕਿ ਪੁਲਿਸ ਵਾਲਿਆਂ ਨੇ ਜਦੋਂ ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ ਤਾਂ ਉਹਦੇ ਤੇ ਗੋਲੀ ਚੱਲ ਗਈ ਸੀ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।